ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ।
ਸੰਗਰੂਰ ਵਿੱਚ ਬਣੇਗਾ ਹੋਮਿਓਪੈਥਿਕ ਹਸਪਤਾਲ, ਇਸ ਲਈ ਕੇਂਦਰ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ। ਉਹਨਾਂ ਕਿਹਾ ਕਿ ਇਹ ਹਸਪਤਾਲ ਪੰਜ ਕਿੱਲਿਆਂ ਵਿੱਚ ਬਣੇਗਾ। ਗਿਆਨੀ ਹਰਪ੍ਰੀਤ ਸਿੰਘ ਬਾਰੇ ਉਹਨਾਂ ਕਿਹਾ ਕਿ ਇਹ ਸਭ ਬੁਖਲਾਹਟ ਦਾ ਨਤੀਜਾ ਹੈ ਤੇ ਕੋਈ ਇੱਧਰ ਜਾ ਰਿਹਾ ਹੈ ਤੇ ਕੋਈ ਉੱਧਰ। ਉਹਨਾਂ ਕਿਹਾ ਕਿ ਅਕਾਲੀ ਦਲ ਦੇ ਹਾਲੇ ਹੋਰ ਗੁੱਟ ਬਣਨਗੇ।
ਕੇਅਰ ਵੱਲੋਂ ਇੱਕ ਵਰਲਡ ਦੀ ਇੱਕ ਆਰਗੇਨਾਈਜੇਸ਼ਨ ਹੈ ਜੋ ਫ੍ਰੀ ਦੇ ਵਿੱਚ ਕੈਂਸਰ ਡਿਟੈਕਸ਼ਨ ਦੀਆਂ ਬੱਸਸ ਜਿਹੜੀਆਂ ਉਹ ਚਲਾਉਂਦੇ ਨੇ, ਮੈਮੋਗ੍ਰਾਫੀ ਜਾਂ ਬ੍ਰੈਸਟ ਕੈਂਸਰ ਜਾਂ ਕੋਈ ਹੋਰ ਜਿਹੜੇ ਕਾਮਨ ਜ਼ਿਆਦਾ ਬਲੱਡ ਦੇ ਵਿੱਚ ਪਾਏ ਜਾਂਦੀਆਂ ਬਿਮਾਰੀਆਂ ਨੇ, ਉਹਨਾਂ ਦੀ ਡਾਇਗਨੋਜ਼ਿੰਗ ਲੈਬਸ ਨੇ ਉਹਨਾਂ ਕੋਲੇ। ਤੁਸੀਂ ਤੁਹਾਨੂੰ ਯਾਦ ਹੋਊਗਾ, ਆਪਾਂ ਜਦੋਂ ਐਮਪੀ ਹੁੰਦੇ ਸੀਗੇ ਤਾਂ ਗੰਗਾਨਗਰ ਤੋਂ ਇੱਕ ਬੱਸ ਲੈ ਕੇ ਆਏ ਸੀਗੇ ਆਪਾਂ, ਜਿਹੜੀ ਕਿ ਜਗ੍ਹਾ ਜਗ੍ਹਾ ਤੇ ਲੈ ਕੇ ਗਏ ਸੀਗੇ। ਸੋ ਅੱਜ ਬਾਰਾਂ ਬੱਸਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਧਾਲੀਵਾਲ ਸਾਹਿਬ ਜਿਹੜੇ ਖੁਦ ਬਹੁਤ ਸਾਰਾ ਕੰਮ ਕੈਂਸਰ ਦੇ ਅਗੇਂਸਟ ਕਰ ਰਹੇ ਨੇ, ਤੇ ਉਹ ਬਾਰਾਂ ਬੱਸਾਂ ਇੱਥੇ ਲਾਂਚ ਕੀਤੀਆਂ ਨੇ। ਸਭ ਤੋਂ ਪਹਿਲੇ ਵੀਹ ਕੈਂਪ ਜਿਹੜੇ ਨੇ ਉਹ ਸੰਗਰੂਰ ਦੇ ਪਿੰਡਾਂ 'ਚ ਲੱਗਣਗੇ। ਅਸੀਂ ਅੱਜ ਕੱਲ੍ਹ ਕੀ ਹੋਣ ਲੱਗ ਗਿਆ ਨਾ, ਅਸੀਂ ਮੈਂ ਡਬਲਿਊ ਐਚ ਓ ਦੇ ਇੱਕ ਪ੍ਰੋਗਰਾਮ 'ਚ ਬੋਲਿਆ ਵੀ ਸੀਗਾ ਕਿ ਡਾਇ ਡਾਇਗਨੋਜ਼ ਸਟਿਗਮਾ ਦੇ ਸ਼ਿਕਾਰ ਹੋ ਗਏ ਅਸੀਂ, ਟੈਸਟ ਕਰਾਉਣੋਂ ਹਟ ਗਏ, ਟੈਸਟ ਕਰਾਉਣ ਤੋਂ ਡਰਨ ਲੱਗ ਗਏ ਵੀ ਜੇ ਕੋਈ ਬਿਮਾਰੀ ਨਿਕਲੇ ਫੇਰ ਫਿਰ ਕੀ ਕਰਾਂਗੇ, ਅਸੀਂ ਤਾਂ ਚਿੰਤਾ ਨਾਲ ਹੀ ਮਰ ਜਾਂਗੇ। ਜਿਵੇਂ ਹੈਪੇਟਾਈਟਸ ਸੀ ਹੈ, it's a silent killer, ਉਹਦਾ ਕੋਈ ਦਰਦ ਨਹੀਂ ਹੁੰਦਾ, ਬਲੱਡ ਦੀ ਬਿਮਾਰੀ ਹੈ। ਪਰ ਜੇ ਤੁਸੀਂ ਚੈੱਕ ਕਰਾ ਲਿਆ ਤੇ ਡਾਕਟਰ ਨੇ ਕਹਿੰਦਾ ਤੈਨੂੰ ਹੈਪੇਟਾਈਟਸ ਸੀ ਹੈ, ਦਵਾਈ ਸ਼ੁਰੂ ਕਰਨੀ, ਉਹ ਕਹੇ ਮੇਰੇ ਕੋਲ ਪੈਸੇ ਨਹੀਂ ਹੈਗੇ। ਸੋ ਉਹਦੇ ਵਾਸਤੇ ਅਸੀਂ ਰੀਸੈਂਟਲੀ ਦਸ ਲੱਖ ਰੁਪਏ ਦੀ ਫੈਮਿਲੀ ਬੀਮਾ ਯੋਜਨਾ ਵੀ ਸ਼ੁਰੂ ਕਰਤੀ। ਕੋਈ ਵੀ ਬਿਮਾਰੀ ਹੋਵੇ, ਕੁਝ ਵੀ ਹੋਵੇ, ਅਸੀਂ ਦਸ ਲੱਖ ਤੱਕ ਜਿਹੜਾ ਉਹ ਉਹਨਾਂ ਦਾ ਜਿਹੜਾ ਇਲਾਜ ਕਰਾਂਗੇ। ਕੈਂਸਰ ਬਹੁਤ ਸਾਰਾ ਘਟਾ ਲਿਆ, ਹੁਣ ਪਹਿਲੀ ਸਟੇਜ 'ਤੇ ਕੈਂਸਰ ਦਾ ਪਤਾ ਲੱਗ ਜੇ ਤਾਂ ਕੈਂਸਰ ਇਲਾਜ ਹੋ ਸਕਦਾ। ਕੈਂਸਰ ਇਹ ਨਹੀਂ ਹੈ ਕਿ ਵੀ ਲਾ ਇਲਾਜ ਹੈ, ਕੈਂਸਰ ਦਾ ਇਲਾਜ ਹੋ ਸਕਦਾ। ਸੋ ਮੈਂ ਧੰਨਵਾਦ ਵੀ ਕਰਦਾ ਧਾਲੀਵਾਲ ਸਾਹਿਬ ਔਰ ਸੰਗਰੂਰ ਵਾਸੀਆਂ ਨੂੰ। ਅੱਜ ਮੈਂ ਕੋਈ ਵਧਾਈ ਤਾਂ ਨਹੀਂ ਦੇਣੀ ਚਾਹੁੰਦਾ, ਵਧਾਈ ਇਸ ਗੱਲ ਦੀ ਕਿਹੜੀ ਦਈਏ ਕਿ ਕੈਂਸਰ ਦੀਆਂ, ਪਰ ਇਹ ਹੈ ਵੀ ਇੰਨਾ ਕਹਿ ਵੀ ਅਸੀਂ, ਮੇਰਾ ਫਰਜ਼ ਬਣਦਾ ਬਤੌਰ ਮੁੱਖ ਮੰਤਰੀ, ਮੁੱਖ ਮੁੱਖ ਮੰਤਰੀ ਤੌਰ ਤੇ। ਇੱਕ ਮਿੰਟ ਜੀ, ਇੱਕ ਮਿੰਟ ਜੀ, ਮੈਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਤੁਹਾਡੀ ਸੁਰੱਖਿਆ ਲਈ ਹੈਗੇ ਹਾਂ, ਜੋ ਜ਼ਿੰਮੇਵਾਰੀ ਤੁਸੀਂ ਸਾਡੀ ਲਾਈ ਹੈ ਅਸੀਂ ਜਿਹੜਾ ਉਹਨੂੰ ਪੂਰੀ ਕਰਾਂਗੇ, ਆਪਣੇ ਫਰਜ਼ ਨਿਭਾਵਾਂਗੇ।
ਹੋਮੋਪੈਥਿਕ ਦਾ ਹਸਪਤਾਲ ਲਿਆਂਦਾ ਗਿਆ ਜੀ, ਮਤਲਬ ਕਿਸ ਤਰ੍ਹਾਂ ਦੇ ਲੈਟਰ ਹੈ ਜੀ ਹੋਮੋ?
ਹਾਂਜੀ
ਗਿਆਨੀ ਹਰਪ੍ਰੀਤ ਜੀ ਪ੍ਰਧਾਨ ਬਣਾਏ ਨੇ, ਦੋ ਧੜੇ ਦੀ ਗੱਲ ਕਰ ਰਹੇ ਨੇ ਵੀ ਅ, ਅਕਾਲੀ ਦਲ ਦੇ ਦੋ ਧੜੇ ਬਣ ਗਏ।
ਦੋ ਤਿੰਨ ਹੋਰ ਬਣਨਗੇ ਤਾਂ, ਦੋ ਤਿੰਨ ਹੋਰ ਬਣਨਗੇ। ਸੋ ਜਦੋਂ ਪਤਾ ਕੀ ਹੈ, ਜਦੋਂ ਅ, ਮਤਲਬ ਬੌਖਲਾਹਟ ਹੋ ਜਾਂਦੀ ਹੈ ਨਾ, ਉਦੋਂ ਕੋਈ ਕਿੱਧਰ ਨੂੰ ਭੱਜਦਾ, ਕੋਈ ਕਿੱਧਰ ਨੂੰ ਭੱਜਦਾ। ਕਿਸੇ ਵੀ ਭਗਦੜ ਮੱਚਦੀ ਜਿਹਨੂੰ ਕਹਿੰਦੇ ਆਪਾਂ, ਭਗਦੜ 'ਚ ਨਹੀਂ ਪਤਾ ਲੱਗਦਾ ਕੌਣ ਕਿੱਧਰ ਨੂੰ ਭੱਜ ਗਿਆ, ਕਿੱਧਰ ਨੂੰ ਜਾਈਏ, ਕਿੱਧਰ ਨਾ ਜਾਈਏ। ਸੋ ਅਕਾਲੀ ਦਲ 'ਚ ਭਗਦੜ ਮੱਚੀ ਹੋਈ ਹੈ, ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ। ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਮੈਂ ਨਾਨ ਪੋਲੀਟੀਕਲ ਆ ਹੈਗਾ, ਪਰ ਮੈਂ ਫਿਰ ਵੀ ਤੁਹਾਡੇ ਸਵਾਲ ਦਾ ਜਵਾਬ ਦੇ ਦਿੰਦਾ ਕਿ ਇਹ ਇਹਨਾਂ ਦੀ ਬੌਖਲਾਹਟ ਹੈ। ਇਹਨਾਂ ਨੇ ਪੰਜਾਬ ਨੂੰ ਨਸ਼ਿਆਂ 'ਚ ਧੱਕਿਆ, ਇਹਨਾਂ ਨੇ ਪੰਜਾਬ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ ਕਿ ਸਾ- ਟ੍ਰੇਨਾਂ ਜਾਣ ਲੱਗ ਗਈਆਂ ਸੀ, ਕਿਉਂਕਿ ਇਹਨਾਂ ਨੇ ਮੋਨੋਕ੍ਰੋਟੋਫਾਸ ਪੂਰੀ ਦੁਨੀਆ ਦੇ ਵਿੱਚ ਬੈਨ ਬਹੁਤ ਸਾਲਾਂ ਤੋਂ, ਪਰ ਪੰਜਾਬ ਦੇ ਵਿੱਚ ਅਸੀਂ ਆ ਕੇ ਬੈਨ ਕੀਤੀ ਹੈ। ਇਹਨੂੰ ਪਤਾ ਹੀ ਨਹੀਂ ਕਿ ਮੋਨੋਕ੍ਰੋਟੋਫਾਸ ਐਡੀ ਖਤਰਨਾਕ ਜ਼ਹਿਰ ਹੈ। ਮੋਨੋਕ੍ਰੋਟੋਫਾਸ ਦਾ ਛਿੜਕਾਅ ਅਸੀਂ ਕਰ ਰਹੇ ਸੀ, ਅਸੀਂ ਆ ਕੇ ਬੈਨ ਕੀਤੀਆਂ ਨੇ ਬਹੁਤ ਸਾਰੀਆਂ। ਪੀਏਯੂ ਨਾਲ ਗੱਲ ਕਰਕੇ ਥੋੜ੍ਹਾ ਜਿਹਾ ਆਰਗੈਨਿਕ ਖੇਤੀ ਵੱਲ ਜਾ ਰਹੇ ਹਾਂ, ਪੋਜ਼ਿਟਿਵ ਥਿੰਕਿੰਗ ਹੈ। ਬਾਕੀ ਅਕਾਲੀ ਦਲ ਕਾਂਗਰਸ ਇਹਨਾਂ ਦੀ ਤੁਹਾਨੂੰ ਪਤਾ ਹੀ ਹੈ।
ਤੁਸੀਂ ਆਯੁਰਵੇਦ ਤੇ ਹੋਮਿਓਪੈਥੀ ਨੂੰ ਪ੍ਰਮੋਟ ਕਰੋਗੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ?
ਹੋਮਿਓਪੈਥੀ ਦੇ ਕਾਲਜ ਦੀ ਸਾਨੂੰ ਚਿੱਠੀ ਆਈ ਹੈ, ਜਿਹੜੀ ਕਿ ਮੈਂ ਐਮਪੀ ਵੇਲੇ ਇੱਕ ਵਾਰੀ ਮੁੱਦਾ ਉਠਾਇਆ ਸੀਗਾ, ਉਹ ਉਹਨਾਂ ਨੇ ਟੇਕ ਅਪ ਕਰ ਲਿਆ ਤੇ ਜਗ੍ਹਾ ਸਾਡੇ ਕੋਲ ਹੈਗੀ ਹੈ। ਬੜੀ ਜਲਦੀ ਪੰਜਾਬ ਸੰਗਰੂਰ ਦੇ ਵਿੱਚ ਮੈਡੀਕਲ ਕਾਲਜ ਤਾਂ ਆਲਰੇਡੀ ਜਿਹੜਾ ਉਹ ਹੋ ਗਿਆ ਤੇ ਨਾਲ ਹੋਮਿਓਪੈਥੀ ਕਾਲਜ
ਸ਼ੁਰੂ ਹੋਣ ਦੀ ਉਮੀਦ ਹੈ ਜੀ?
ਬਸ ਜਲਦੀ ਜਲਦੀ, ਬਸ ਹੁਣ ਤਾਂ ਜੇ ਉਹਨਾਂ ਦੀ ਚਿੱਠੀ ਆ ਗਈ, ਇਹ ਤਾਂ ਸੈਂਟਰ ਨੇ ਉਹ ਉਹ ਚ ਉਹ ਚ ਸੈਂਟਰ ਨੇ, ਹੋਮਿਓਪੈਥੀ ਸੈਂਟਰ ਨੇ ਸਾਨੂੰ ਅ, ਜਿਹੜਾ ਮ- ਮਦਦ ਕਰਨੀ ਹੈ ਤੇ ਉਹਦੇ ਵਿੱਚ ਜਿਹੜਾ ਮੈਡੀਕਲ ਕਾਲਜ ਹੈ ਉਹ ਸਾਡਾ ਆਪਣਾ ਹੀ ਅ, ਪਹਿਲਾਂ ਤੋਂ ਪ੍ਰੋਜੈਕਟ ਹੈ। ਨਰਸਿੰਗ ਕਾਲਜ ਉਹਦੇ ਵਾਸਤੇ ਹੈਗਾ ਤੇ ਜਿਹੜਾ ਸਿਵਲ ਹਸਪੀਟਲ ਹੈ ਉਹਨੂੰ ਅਪਗ੍ਰੇਡ ਅਸੀਂ ਕਰ ਦਾਂਗੇ। ਇਹ ਜੋ ਕਲੌਜ਼ ਨੇ ਮੈਡੀਕਲ ਕਾਲਜ ਵਾਸਤੇ ਜ਼ਰੂਰੀ ਹੁੰਦੇ ਨੇ, ਉਹ ਪੂਰੇ ਕਰਾਂਗੇ।